ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ yaar malangi। ਦੋਸਤੋ, ਅੱਜ ਆਪਾਂ ਪਿੰਡ ਭੀਖੀ ਦੇ ਲਾਗੇ ਇੱਕ ਡੇਰਾ ਬਣਿਆ ਹੋਇਆ, ਬਾਬਾ ਡੇਰਾ ਬਾਬਾ ਲੂਪਿਆਂ ਵਾਲਾ ਜੀ।
ਡੇਰਾ ਬਾਬਾ
ਉੱਥੇ ਅਸੀਂ ਆਏ ਸੀ ਦਰਸ਼ਨ ਕਰਨ। ਬਾਬਾ ਜੀ ਬਾਲਕ ਨਾਥ ਜੀ ਸਾਹਮਣੇ ਬੈਠੇ ਨੇ। ਬਾਬਾ ਜੀ ਨਮਸਕਾਰ ਜੀ, ਪ੍ਰਣਾਮ ਕਰਦੇ।
ਨਮਸਕਾਰ ਜੀ, ਨਮਸਕਾਰ।
ਹਾਂਜੀ, ਹੋਰ ਬਾਬਾ ਜੀ ਸਿਹਤ ਕਿਵੇਂ ਹੈ ਤੁਹਾਡੀ? ਠੀਕ ਠਾਕ ਹੈ ਜੀ?
ਹਾਂਜੀ, ਸਿਹਤਾਂ ਬੜੀਆਂ ਠੀਕ ਠਾਕ ਨੇ।
ਅੱਛਾ ਜੀ,
ਬਾਬਿਆਂ ਦੀ ਕਿਰਪਾ, ਬਾਬੇ ਖੇਮਦਾਸ ਜੀ, ਸ੍ਰੀ ਗੁਰੂ ਸ੍ਰੀ ਚੰਦਰ ਭਗਵਾਨ ਜੀਆਂ ਦੀ, ਉਹਨਾਂ ਦੀ ਕਿਰਪਾ ਨਾਲ ਸਾਡੀਆਂ ਵੀ ਸਿਹਤਾਂ ਠੀਕ ਨੇ ਅਤੇ ਸਾਡੇ ਸਾਧੂ ਮਹਾਤਮਾ ਸਾਰੇ, ਇਹਨਾਂ 'ਤੇ ਵੀ ਮਿਹਰ ਆ ਮਹਾਰਾਜ ਦੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਬਾਬਾ ਜੀ, ਤੁਸੀਂ ਪਹਿਲਾਂ ਬਾਬਾ ਗੁੱਦੜ ਸ਼ਾਹ ਦਾ ਡੇਰਾ ਸੀ ਬਣਿਆ ਹੋਇਆ ਜਿਹੜਾ, ਉੱਥੇ ਤੁਸੀਂ ਕਾਫੀ ਟਾਈਮ ਸੇਵਾ ਵਜੋਂ ਕੰਮ ਕਰ ਚੁੱਕੇ ਹੋ ਹੈ ਨਾ ਜੀ ਉੱਥੇ।
ਹਾਂਜੀ।
ਅਤੇ ਇਸ ਤੋਂ ਬਾਅਦ ਤੁਹਾਡਾ ਕਿਵੇਂ ਖਿਆਲ ਆਇਆ ਇੱਧਰ, ਮੰਨ ਲਓ ਬਦਲੀ ਡੇਰਾ ਜਿਵੇਂ ਤੁਸੀਂ ਸ਼ਿਫਟ ਕੀਤਾ ਜਾਂ ਕੋਈ ਬਦਲਿਆ ਸੀ?
ਨਹੀਂ, ਡੇਰਾ ਸ਼ਿਫਟ ਨਹੀਂ ਜੀ ਕੀਤਾ, ਜਿਹੜੀ ਸੰਗਤ ਮਾਣ ਬਖਸ਼ ਦਿੰਦੀ ਆ।
ਹਾਂਜੀ ਹਾਂਜੀ
ਇੱਥੇ ਜੋ ਮਹਾਤਮਾ ਰਹਿੰਦੇ ਸੀ ਬਾਬਾ ਗਿਆਨਦਾਸ ਜੀ, ਅਤੇ ਉਹ ਸਰੀਰ ਛੱਡ ਚੁੱਕੇ ਸੀ, ਉਹਨਾਂ ਦੇ ਪਿੱਛੇ ਕੋਈ ਵਾਰਸ ਹੈ ਨਹੀਂ ਸੀ ਡੇਰੇ ਨੂੰ ਸੰਭਾਲਣ ਵਾਲਾ।
ਹਾਂਜੀ, ਠੀਕ ਹੈ ਜੀ,
ਇਹ ਚਾਰੇ ਪਿੰਡ, ਚਾਰੇ ਪੰਜੇ ਪਿੰਡਾਂ ਦੀਆਂ ਪੰਚਾਇਤਾਂ ਨੇ, ਜਿਵੇਂ ਆਪਣਾ ਕੋਟੜਾ, ਦੋਨੇ ਅਤਲੇ ਆ ਗਏ, ਸਮਾ, ਭੀਖੀ, ਚਾਰੇ ਪੰਜੇ ਪਿੰਡਾਂ ਦੀਆਂ ਪੰਚਾਇਤਾਂ ਨੇ ਸੋਚ ਕੇ ਫੈਸਲਾ ਇਹ ਲੈਤਾ ਵੀ ਆਪਾਂ ਪੱਗ ਬਾਲਕ ਦਾਸ ਜੀਆਂ ਦੇ ਬੰਨ੍ਹ ਦਿੰਦੇ ਹਾਂ।
ਠੀਕ ਹੈ ਜੀ।
ਤਾਂ ਇਹ ਪੰਚਾਇਤਾਂ ਇੱਥੋਂ ਇਕੱਠੀਆਂ ਹੋ ਕੇ ਉੱਥੇ ਸਾਨੂੰ ਲੈਣ ਚਲੀਆਂ ਗਈਆਂ, ਉੱਥੋਂ ਲਿਆ ਕੇ ਇਹ ਡੇਰੇ 'ਤੇ ਉਹਨਾਂ ਨੇ ਸਾਨੂੰ ਪੱਗ ਸੌਂਪ ਦਿੱਤੀ ਜੀ।
ਬਾਬਾ ਜੀ, ਜਦੋਂ ਤੁਸੀਂ ਆਏ ਸੀ ਉਦੋਂ ਡੇਰੇ ਦੀ ਕੰਡੀਸ਼ਨ ਕਿਹੋ ਜਿਹੀ ਸੀ ਅਤੇ ਹੁਣ ਕੀ ਫਰਕ ਸਮਝਦੇ ਵੀ ਹੁਣ?
ਉਦੋਂ ਤਾਂ ਇੱਥੇ ਲਾਈਟ ਵੀ ਨਹੀਂ ਸੀ ਹੁੰਦੀ ਅਤੇ ਹਾਂਜੀ ਹਾਂ, ਉਦੋਂ ਲਾਈਟ ਦਾ ਪਤਾ ਕੀ ਮਾਹੌਲ ਹੁੰਦਾ, ਜਿਹੜੇ ਆ ਪਿੱਛੇ ਘਰ ਨੇ ਕਿੰਨੀ ਦੂਰੀ 'ਤੇ ਹੋਣਗੇ?
ਅੱਛਾ ਜੀ, ਅਤੇ ਹੁਣ ਅਸੀਂ ਦੇਖ ਰਹੇ ਹਾਂ ਨਾ ਚਾਰੇ ਪਾਸੇ ਰੌਣਕਾਂ ਲੱਗੀਆਂ ਪਈਆਂ ਨੇ।
ਤਕਰੀਬਨ ਦਸ ਬਾਰਾਂ ਕਿੱਲਿਆਂ ਦੀ ਬਾਈ 'ਤੇ ਹੋਣਗੇ।
ਸੌ ਕੁ ਮੀਟਰ, ਸੌ ਪੰਜ, ਹਾਂਜੀ, ਸੌ ਪੰਜਾਹ ਮੀਟਰ ਦੇ ਹੋਣਗੇ ਜੀ।
ਹਾਂਜੀ, ਉੱਥੋਂ ਅੱਧਾ ਕਿਲੋਮੀਟਰ ਆਪਾਂ ਕਹਿ ਦਿੰਦੇ ਹਾਂ, ਇੰਨਾ ਹੈ ਉਹ।
ਅੱਛਾ ਜੀ।
ਹਾਂਜੀ ਹਾਂਜੀ।
ਅਤੇ ਉੱਥੋਂ ਤਾਰ ਪਾ ਕੇ ਲਿਆਂਦੀ ਹੁੰਦੀ, ਕੋਈ ਖੰਭਾ ਨਹੀਂ ਸੀ ਹੁੰਦਾ, ਥੱਲੇ ਦੀ ਤਾਰ ਆਉਂਦੀ, ਉਹਦੇ 'ਚ ਢਾਈ ਤਿੰਨ ਸੌ ਜੋੜ ਹੁੰਦਾ।
ਅੱਛਾ ਜੀ।
ਅਤੇ ਰਾਤ ਨੂੰ ਜੇ ਕੋਈ ਡੰਗਰ ਪਸ਼ੂ ਉਹਦੇ ਉੱਤੋਂ ਦੀ ਟੱਪ ਜਾਣਾ ਤਾਂ ਉਹ ਜੋੜ ਹਿੱਲ ਜਾਂਦੇ ਸਾਰੇ।
ਹਾਂਜੀ ਹਾਂਜੀ ਹਾਂਜੀ।
ਫਿਰ ਐਡੀ ਕੁ ਤਾਰ ਦੇ ਉੱਤੇ ਸਾਡਾ ਜ਼ੀਰੋ ਦਾ ਬੱਲਬ ਲਾ ਕੇ ਇੱਥੇ ਕਿੱਲੇ 'ਤੇ ਟੰਗਿਆ ਹੁੰਦਾ, ਤਾਂ ਅਸੀਂ ਅਤੇ ਸੁੰਦਰਦਾਸ ਦੋਨੇ ਜਾਣੇ ਉਹ ਬੱਲਬ ਅਤੇ ਉਹ ਤਾਰ ਚੱਕ ਕੇ ਤੁਰਦੇ, ਉਹ ਸਾਰੇ ਜੋੜਾਂ 'ਤੇ ਲਾ ਲਾ ਦੇਖਦੇ,
ਕਿਆ ਬਾਤ ਹੈ। ਹੂੰ ਹੂੰ
ਠੀਕ ਹੈ ਜੀ।
ਜਿੱਥੇ ਉਹ ਜ਼ੀਰੋ ਦਾ ਬੱਲਬ ਜਗ ਪੈਣਾ ਉੱਥੋਂ ਮਕੈਨਿਕੀ ਸ਼ੁਰੂ ਕਰਨੀ।
ਹੂੰ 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 ਹੂੰ।
ਕਈ ਵਾਰ ਪਾਠੀ ਬੋਲ ਪੈਂਦਾ ਜੀ ਸਾਨੂੰ,
ਆਏ ਹਾਏ,
ਅੱਛਾ ਜੀ।
ਅਤੇ
ਵੀ ਐਂ ਕਹਿ ਸਕਦੇ ਹਾਂ ਫਕੀਰੀ ਰਸਤੇ ਬੜੇ ਔਖੇ ਕਹਿ ਸਕਦੇ ਹਾਂ ਨਾ ਜੀ।
ਅਤੇ ਇਹਦੇ ਵਿੱਚ ਆਏਂ ਆ ਜੀ, ਬਹੁਤ ਮਿਹਨਤ ਵੀ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ। ਹੂੰ, ਮਿਹਨਤ ਕੀਤੀ। ਹਾਂਜੀ ਹਾਂਜੀ।
ਵੱਡੀ ਗੱਲ ਇਹ ਆ ਜੀ, ਸਾਨੂੰ ਸੰਗਤ ਦਾ ਸਹਿਯੋਗ ਬਹੁਤ ਵਧੀਆ ਮਿਲਦਾ। ਸੰਗਤ ਸਾਨੂੰ ਬਹੁਤ ਵਧੀਆ ਸਹਿਯੋਗ ਕਰਦੀ ਹੈ ਅਤੇ ਇੱਥੇ ਨਗਰਾਂ ਦੀ ਸੰਗਤ, ਬਾਕੀ ਦੇਸਾਂ ਵਿਦੇਸਾਂ ਜਿੰਨੇ ਵੀ ਵੀਰ ਸੇਵਾਦਾਰ ਸਾਰੇ ਬੈਠੇ ਨੇ, ਉਹ ਵਧੀਆ ਸਾਨੂੰ ਸਹਿਯੋਗ ਕਰਦੇ ਨੇ।
ਹਾਂਜੀ ਮਹਾਰਾਜ। ਬਾਬਾ ਜੀ, ਤੁ ਤੁਹਾਡੀ ਉਮਰ ਕਿੰਨੀ ਕੁ ਸੀ ਜਦੋਂ ਤੁਸੀਂ ਇਸ ਭਗਤੀ ਲਹਿਰ 'ਚ ਆਏ? ਮੰਨ ਲਓ ਤੁਹਾਨੂੰ ਤੁਸੀਂ, ਹਾਂਜੀ।
ਸਾਡੀ ਪੰਜ ਛੇ ਸਾਲ ਦੀ ਉਮਰ ਸੀ, ਕਿਉਂਕਿ ਅਸੀਂ ਗੁਰੂ ਜੀਆਂ ਦੇ ਬਚਨਾਂ ਨਾਲ ਹੀ ਹੋਏ ਸੀ।
ਪੰਜ ਕੁ ਸਾਲ ਦੀ। ਹਾਂਜੀ।
ਸਾਡੇ ਮਾਤਾ ਪਿਤਾ ਕੋਲੇ ਦਸ ਬਾਰਾਂ ਸਾਲ ਔਲਾਦ ਨਹੀਂ ਸੀ ਹੋਈ।
ਅੱਛਾ ਜੀ।
ਤਾਂ ਫਿਰ ਗੁਰੂ ਜੀਆਂ ਨੇ ਬਚਨ ਕੀਤੇ, ਕਹਿੰਦੇ ਤੁਸੀਂ ਤਾਂ ਕਹਿੰਦੇ ਹੋ ਸਾਡੇ ਔਲਾਦ ਨਹੀਂ ਹੁੰਦੀ, ਤੁਹਾਨੂੰ ਤੁਹਾਡੇ ਤਿੰਨ ਬੱਚੇ ਹੋਣਗੇ, ਜਿਹੜਾ ਵਿਚਾਲੜਾ ਹੋਊਗਾ ਉਹ ਸਾਧੂ ਬਣੂਗਾ, ਉਹ ਸਾਡਾ, ਉਹਨੂੰ ਘਰੇ ਨਾ ਰੱਖਿਓ, ਉਹ ਸਾਨੂੰ ਤੁਸੀਂ ਸੌਂਪ ਦਿਓ, ਉਹਨੇ ਸਾਧੂ ਬਣਨਾ।
ਅੱਛਾ ਜੀ।
ਬਸ ਇਹ ਉਹਨਾਂ ਦੇ ਬਚਨਾਂ ਦੀ, ਬੋਲਾਂ ਦੀ ਬਖਸ਼ੀ ਹੋਈ ਫਕੀਰੀ ਆ।
ਹਾਂਜੀ
ਅਤੇ ਬਸ ਉਹਨਾਂ ਦੀ ਕਿਰਪਾ ਨਾਲ ਅੱਜ ਤੁਹਾਡੇ 'ਚ ਸਾਰਿਆਂ 'ਚ ਵਿਚਰਦੇ ਹਾਂ ਅਸੀਂ।
ਹਾਂਜੀ ਹਾਂਜੀ।
ਉਹਨਾਂ ਦੀ ਅਪਾਰ ਕਿਰਪਾ ਹੋਈ ਆ ਆਪਣੇ ਸਾਰਿਆਂ 'ਤੇ, ਆਪਾਂ ਇਕੱਠੇ ਬੈਠੇ ਹਾਂ।
ਹਾਂਜੀ ਹਾਂਜੀ। ਹਾਂਜੀ। ਬਾਬਾ ਰੱਬ ਲੋਕ ਜੀ ਹੈ ਨਾ ਜੀ, ਆਪਾਂ ਤੁਸੀਂ ਮੰਨ ਲਓ ਉਹਨਾਂ ਦੇ ਚਰਨੀ ਲੱਗੇ ਉਦੋਂ ਸਟਾਰਟਿੰਗ ਦੇ ਵਿੱਚ, ਅਤੇ ਇਸ ਤੋਂ ਬਾਅਦ ਚਲੋ ਚੋਲਾ ਛੱਡ ਗਏ ਸੀ, ਡੇਰੇ ਦਾ ਕੰਮ ਮੰਨ ਲਓ ਸੰਭਾਲ ਸਾਂਭ ਸੰਭਾਲ ਦਾ ਤੁਹਾਡੇ ਹੱਥ 'ਚ ਸੀ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ।
ਅਤੇ ਹੁਣ ਇੱਥੇ ਆ ਕੇ ਤੁਹਾਨੂੰ ਅਤੇ ਫਰਕ ਕੀ ਲੱਗਦਾ ਭਿੱਖੀ ਅਤੇ ਇੱਥੇ ਲੋਪਿਆਣੇ ਆ ਕੇ?
ਸਾਨੂੰ ਫਰਕ ਤਾਂ ਕੁਛ ਨਹੀਂ ਲੱਗਦਾ, ਇੱਕ ਫਰਕ ਵੀ ਆ, ਉਹ ਤੁਹਾਨੂੰ ਅਸੀਂ ਇਹ ਦੱਸਦੇ ਹਾਂ ਵੀ ਇਹ ਡੇਰਾ ਲੋਪਿਆਣਾ ਚਾਰ ਪਿੰਡਾਂ ਦੇ ਬਿਲਕੁਲ ਵਿਚਾਲੇ ਆ ਅਤੇ ਚਾਰੇ ਪਿੰਡਾਂ 'ਚੋਂ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦਾ ਫਰਕ ਆ ਜੀ।
ਹਾਂਜੀ। ਹਾਂਜੀ ਮਹਾਰਾਜ। ਹਾਂਜੀ ਹਾਂਜੀ।
ਇੱਥੇ ਤਾਂ ਜਿਹਨੇ ਵੀ ਆਉਣਾ ਉਹ ਚੱਲ ਕੇ ਆਊ, ਜਾਂ ਤਾਂ ਜਿਹਨੂੰ ਸਾਡੇ 'ਤੇ ਕੰਮ ਆ, ਜਾਂ ਸਾਡੇ ਨਾਲ ਜਿਹਦਾ ਪ੍ਰੇਮ ਆ।
ਹਾਏ ਪਿਆਰ ਪਿਆਰ ਹੈ, ਹਾਂ।
ਹੈਂਜੀ।
ਹਾਂਜੀ
ਅਤੇ ਉੱਥੇ ਜਿਵੇਂ ਨਗਰ 'ਚ ਬੈਠੇ ਹਾਂ, ਉੱਥੇ ਤਾਂ ਹਰ ਕੋਈ ਆ ਸਕਦਾ
ਹਾਂਜੀ ਹਾਂਜੀ।
ਅਤੇ ਸੰਗਤ ਉੱਥੇ ਜ਼ਿਆਦਾ ਆਉਂਦੀ ਜਾਂਦੀ ਰਹਿੰਦੀ ਹੈ, ਬਹੁਤ ਜ਼ਿਆਦਾ ਆਉਂਦੀ ਹੈ।
ਭਿੱਖੀ ਸੰਗਤ ਆਉਂਦੀ ਇੱਥੇ ਆਪਣੀ ਕਾਫੀ? ਅੱਛਾ ਜੀ।
ਭੀਖੀ ਕੀ ਆਪਣੇ ਆਸ ਪਾਸ ਜਿੰਨੇ ਵੀ ਨਗਰ ਨੇ ਸਾਰੇ ਆ ਕੇ ਇੱਥੇ ਬਾਬਾ ਖੇਮਦਾਸ ਜੀਆਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਨੇ ਸਾਰੇ ਆ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਸਾਡੇ ਗੁਰੂ ਜੀਆਂ ਦੀ ਵੀ ਬੜੀ ਕਿਰਪਾ, ਉਹਨਾਂ ਦਾ ਬੜਾ ਨਾਮ ਆ, ਰੱਬ ਜੀ ਰੱਬ ਜੀ, ਓਮ ਪ੍ਰਕਾਸ਼ ਦਾਸ ਰੱਬ ਲੋਕ ਜੀ, ਉਹਨਾਂ ਨੂੰ ਦੁਨੀਆ ਦੇ ਚਾਰੇ ਕੋਨਿਆਂ 'ਤੇ ਜਾਣਿਆ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਨੂੰ ਬੜੀ ਦੂਰ ਤੋਂ ਦੁਨੀਆ ਜਾਣਦੀ ਆ। ਉਹਨਾਂ ਦੀ ਕਿਰਪਾ ਕਰਕੇ ਜਿੱਧਰ ਵੀ ਜਾਂਦੇ ਹਾਂ ਸਾਨੂੰ ਬਹੁਤ ਮਾਣ ਸਤਿਕਾਰ ਮਿਲਦਾ ਅਤੇ ਸੰਗਤਾਂ, ਸਾਧੂ ਮਹਾਤਮਾ ਸਾਡੇ ਉਹ ਬੜਾ ਹੀ ਸਾਨੂੰ ਮਾਣ ਬਖਸ਼ਦੇ ਨੇ, ਬੜਾ ਪ੍ਰੇਮ ਕਰਦੇ ਨੇ ਸਾਰੇ।
ਹਾਂਜੀ। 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 ਅਤੇ ਦੇਖਿਆ ਜਾਵੇ ਨਾ, ਤੁਹਾਡਾ ਨਾਮ ਸੀ ਜਿਹੜਾ ਨਾਮਕਰਨ ਸੀ, ਇਹ ਸ਼ੁਰੂ ਤੋਂ ਤੁਹਾਡਾ ਬਾਲਕ ਦੇ ਨਾਂ 'ਤੇ ਰੱਖਿਆ ਗਿਆ ਸੀ ਕਿ ਬਾਅਦ ਦੇ ਵਿੱਚ ਬਾਬਾ ਜੀ ਨੇ?
ਨਹੀਂ ਜੀ ਨਹੀਂ, ਸਾਡਾ
ਮਤਲਬ ਤੁਹਾਡਾ ਰੀਅਲ ਨਾਮ ਬਾਬਾ ਜੀ ਦੱਸੋਗੇ ਤੁਸੀਂ ਆਪਦਾ?
ਸਾਡਾ ਘਰ ਦਾ ਨਾਮ ਤਾਂ ਗੁਰਦੀਪ ਸਿੰਘ ਸੀ।
ਅੱਛਾ ਜੀ, ਗੁਰਦੀਪ ਸਿੰਘ ਜੀ, ਅੱਛਾ ਜੀ।
ਗੁਰਦੀਪ ਸਿੰਘ।
ਹਾਂਜੀ, ਅੱਛਾ ਜੀ, ਕਿਆ ਬਾਤ, ਪਹਿਲੀ ਵਾਰ ਅੱਜ ਪਤਾ ਲੱਗਿਆ। ਹਾਂਜੀ ਹਾਂਜੀ।
ਹਾਂਜੀ ਹਾਂ। ਅਤੇ ਉਹ ਤੋਂ ਬਾਅਦ ਜਦੋਂ ਗੁਰੂ ਜੀਆਂ ਦੇ ਚਰਨਾਂ 'ਚ ਅਸੀਂ ਆ ਗਏ ਅਤੇ ਸੁਬਾਹ ਚਾਰ ਵਜੇ ਦਾ ਸਮਾਂ ਸੀ, ਜੋ ਡੇਰਾ ਗੁੱਦੜ ਸ਼ਾਹ ਜੀਆਂ ਦੇ ਵਿਚਾਲੇ ਇੱਕ ਧੂਣਾ, ਉਸ ਧੂਣੇ 'ਤੇ ਸਾਰੇ ਸਾਧੂ ਮਹਾਤਮਾ ਬੈਠੇ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੋਰ ਵੀ ਜਿੰਨੇ ਵੀ ਗੁਰ ਭਾਈ ਸੀ ਸਾਡੇ ਸਾਰੇ, ਉਹ ਵੀ ਬੈਠੇ ਸੀ।
ਅੱਛਾ ਜੀ।
ਅਤੇ ਉਹਨਾਂ ਦੇ ਵਿੱਚੋਂ ਸਾਰਿਆਂ 'ਚੋਂ ਛੋਟੀ ਉਮਰ ਦੇ ਬਸ ਅਸੀਂ ਸੀ।
ਅੱਛਾ ਜੀ।
ਅਤੇ ਬਸ ਸਾਡੇ ਗੁਰੂ ਜੀਆਂ ਨੇ ਸਾਰੇ ਮਹਾਤਮਾ ਨੂੰ ਆਖਿਆ ਵੀ ਆਪਾਂ ਇਸ ਬੱਚੇ ਦਾ ਨਾਮਕਰਨ ਕਰਨਾ, ਤਾਂ ਕੀ ਕਰੀਏ?
ਕੀ ਕਰੀਏ, ਠੀਕ ਹੈ ਜੀ।
ਤਾਂ ਸਾਧੂਆਂ ਨੇ ਕਿਸੇ ਨੇ ਕ੍ਰਿਸ਼ਨ ਮੁਨੀ ਆਖਿਆ, ਕਿਸੇ ਨੇ ਕੋਈ ਨਾਮ ਦਿੱਤਾ, ਬੜੇ ਨਾਮ ਦਿੱਤੇ ਗਏ ਉਹਦੇ ਸਾਨੂੰ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਅਤੇ ਸਾਡੇ ਗੁਰੂ ਜੀ ਕਹਿੰਦੇ ਨਹੀਂ, ਇਹ ਬਾਲਕ ਬਾਲਕ ਉਮਰ 'ਚ ਆਇਆ, ਸਭ ਤੋਂ ਛੋਟੀ ਉਮਰ 'ਚ ਆਇਆ, ਇਹ ਬਾਲਕ ਆ ਅਤੇ ਇਹਦਾ ਨਾਮ ਆਪਾਂ ਬਾਲਕ ਦਾਸ ਹੀ ਰੱਖਾਂਗੇ।
ਕਿਆ ਬਾਤ ਹੈ ਜੀ।
ਇਸ ਕਰਕੇ ਸਾਡਾ ਨਾਮ ਗੁਰੂ ਜੀਆਂ ਨੇ ਬਾਲਕ ਦਾਸ ਰੱਖਤਾ ਸੀ।
ਅੱਛਾ ਜੀ। ਬਾਬਾ ਜੀ, ਦੁਨੀਆਂਦਾਰੀ ਤੇ ਆਪਣਾ ਰੱਬੀ ਇੱਕ ਸੁਭਾਅ ਹੈ ਤੁਹਾਡਾ ਨਾ ਅਲੱਗ, ਵੀ ਦੁਨੀਆਂਦਾਰੀ ਤੇ ਅਲੱਗ ਤੁਹਾਡਾ ਜਿਹੜਾ ਪਹਿਰਾਵਾ, ਮੰਨ ਲਓ ਤੁਸੀਂ ਸਾਧ ਸੰਤ ਹੈਗੇ ਹੋ ਤੁਸੀਂ, ਹੈ ਨਾ, ਵੀ ਕੀ ਮਹਿਸੂਸ ਕਰਦੇ ਵੀ ਵੀ ਦੁਨੀਆਂਦਾਰੀ 'ਚ ਠੀਕ ਸੀ ਕਿ ਹੁਣ ਠੀਕ ਹੋ?
ਹਾਂਜੀ।
ਇੱਕ ਗੁੰਝਲਦਾਰ ਜਿਹਾ ਸੁਭਾਅ ਹੈ, ਚਲੋ।
ਸਾਨੂੰ ਤਾਂ
ਹਾਂਜੀ।
ਨਹੀਂ ਜੀ, ਸਾਨੂੰ ਹੁਣ ਠੀਕ ਲੱਗਦਾ।
ਅੱਛਾ ਜੀ।
ਚਲੋ ਦੁਨੀਆਂਦਾਰੀ ਪਰਮਾਤਮਾ ਦੀ ਲੀਲਾ ਹੈਗੀ ਸਾਰੀ, ਹੈ ਨਾ, ਉਹਨਾਂ ਦੀ ਆਪਣੀ ਮੌਜ ਆ, ਪਰ ਸਾਨੂੰ ਇੱਥੇ ਆ ਕੇ ਬੜਾ ਸਕੂਨ ਆ ਜੀ।
ਹਾਂਜੀ ਮਹਾਰਾਜ। ਹਾਂਜੀ।
ਗੁਰੂ ਮਹਾਰਾਜ ਜੀਆਂ ਦੇ ਚਰਨੀ ਲੱਗੇ ਹਾਂ।
ਹਾਂਜੀ।
ਜਿਵੇਂ ਵੀ ਉਹਨਾਂ ਨੇ ਕੋਈ ਭਜਨ ਬੰਦਗੀ ਦੀ ਦਾਤ ਦਾਤ ਬਖਸ਼ੀ ਆ, ਨਾਮ ਸ਼ਬਦ ਗੁਰੂ ਜੀਆਂ ਨੇ ਦਿੱਤਾ, ਬਸ ਉਹਦਾ ਸਿਮਰਨ ਕਰਦੇ ਹਾਂ ਜੀ, ਉਹਦੀ ਕਿਰਪਾ ਨਾਲ ਸਾਨੂੰ ਸਕੂਨ ਆ।
ਹਾਂਜੀ ਹਾਂਜੀ। ਕਿਆ ਬਾਤ ਹੈ। ਹਾਂਜੀ ਪ੍ਰੋਫੈਸਰ ਸਾਹਿਬ, ਤੁਸੀਂ ਬਾਬਾ ਜੀ ਤੋਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ?
ਨਾ ਜੀ, ਬਾਬਾ ਜੀ ਤੋਂ ਆਪਾਂ ਮੇਰੀ ਕੀ ਔਕਾਤ ਹੈ ਜੀ, ਮੈਂ ਬਾਬੇ ਤੋਂ ਕੋਈ ਸਵਾਲ ਪੁੱਛਾਂ ਜੀ।
ਨਹੀਂ ਨਹੀਂ, ਸਵਾਲ ਦਾ ਮਤਲਬ ਕੋਈ ਗਿਆਨ ਪ੍ਰਾਪਤ ਕਰਨਾ ਚਾਹੁੰਦੇ ਹੋ, ਆਪਾਂ ਇਹ ਨਹੀਂ ਕਹਿੰਦੇ। ਹਾਂ।
ਗਿਆਨ ਤਾਂ ਜੀ ਬਸ ਇਹੀ ਹੈ ਕਿ ਵੀ ਇਹਨਾਂ ਦੀ ਮਿਹਰ ਜਿਹੜੀ ਹੈ ਬਣੀ ਰਹੇ ਸਾਰੇ ਪਿੰਡ 'ਤੇ, ਸਭ 'ਤੇ ਬਣੀ ਰਹੇ ਅਤੇ ਇਹਦੇ ਕਰਕੇ ਕੀ ਹੈ ਕਿ ਵੀ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਵਧੀਆ ਉਹ ਲੰਘਦਾ ਅਤੇ ਰੱਬ ਦੇ ਨਾਲ ਜੁੜਨ ਦੀਆਂ ਇਹ ਕੋਈ ਤਾਰਾਂ ਹੀ ਹੁੰਦੀਆਂ ਨੇ, ਹੈ ਨਾ।
ਹੂੰ ਹੂੰ। ਹਾਂਜੀ। ਹੂੰ ਹਾਂਜੀ ਹਾਂਜੀ।
ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਪਰਮਾਤਮਾ ਨੇ ਮਿਲ ਜਾਣਾ, ਕਿਹੜੇ ਰੂਪ ਦੇ ਵਿੱਚ ਕਿਸੇ ਸਾਧੂ ਮਹਾਤਮਾ ਨੇ ਸਿਰ 'ਤੇ ਹੱਥ ਰੱਖ ਦੇਣਾ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਉਹਦੇ ਨਾਲ ਜਿਹੜਾ ਹੈ ਉਹਦਾ ਸਫ਼ਰ ਬਹੁਤ ਸੌਖਾ ਹੋ ਜਾਂਦਾ ਹੈਗਾ।
ਠੀਕ ਹੈ, ਸਹੀ ਗੱਲ।
ਬਾਕੀ ਤਾਂ ਦੇਖੋ ਕੁਦਰਤ ਹੈ, ਉਹਦਾ ਗਿਆਨ ਮੈਨੂੰ ਤਾਂ ਕੁਛ ਵੀ ਨਹੀਂ ਪਤਾ, ਅਤੇ ਇਹਨਾਂ ਨੂੰ ਕਹਿ ਬਹੁਤ ਆਪਣੇ ਤੋਂ ਅੱਗੇ ਨੇ ਇਹ ਅਤੇ ਹਾਂ।
ਹੂੰ ਹੂੰ ਹੂੰ। ਹੂੰ ਹੂੰ। ਆਪਾਂ ਸਮੁੰਦਰ ਕਹਿ ਸਕਦੇ ਹਾਂ, ਆਪਾਂ ਤਾਂ ਬੂੰਦ ਵੀ ਦੀ ਲਾਇਕ ਨਹੀਂ ਹੈਗੇ, ਹੈ ਨਾ, ਕਹਿ ਸਕ ਹਾਂਜੀ।
ਅਤੇ ਹਾਂ, ਜਿੱਥੋਂ ਤੱਕ ਇਹ ਹੈਗਾ ਵੀ ਸਿਸਟਮ ਜਿਵੇਂ ਉਹਦੀ ਰਜ਼ਾ ਹੈ, ਵੀ ਆਪਾਂ ਸਕੂਨ 'ਚ ਹਾਂ, ਖੁਸ਼ ਹਾਂ।
ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਕੁਛ ਵੀ ਹੈਗੇ ਹਾਂ ਜੇ ਨਹੀਂ ਹੈਗੇ ਹਾਂ, ਵੀ ਆਪਾਂ ਵੀ ਰੱਬ ਦੀ ਮਿਹਰ ਹੈ, ਬਸ ਇਹਨਾਂ ਬਾਬਿਆਂ ਦੀ ਮਿਹਰ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਅਤੇ ਨਾਲ ਹੀ ਬਾਬਾ ਜੀ, ਕੀ ਨਾਮ ਆ ਬਾਬਾ?
ਸਾਡੇ ਗੁਰਭਾਈ ਅਤੇ ਰਮੇਸ਼ ਵਰਦਾਸ ਜੀ,
ਅੱਛਾ ਜੀ।
ਬਾਬਾ
ਰਾਮ ਰਾਮ ਬਾਬਾ ਜੀ।
ਹਾਂ,
ਰਾਮ ਰਾਮ।
ਹਾਂਜੀ।
ਬੜੇ ਪੁਰਾਣੇ ਸਮਿਆਂ ਤੋਂ ਸਾਨੂੰ ਇਹਨਾਂ ਦਾ ਸਹਿਯੋਗ ਮਿਲਦਾ ਰਿਹਾ ਬਚਪਨ ਤੋਂ।
ਹਾਂਜੀ। ਹਾਂਜੀ ਹਾਂਜੀ।
ਅਸੀਂ ਇਕੱਠੇ ਰਹਿੰਦੇ ਆ ਰਹੇ ਹਾਂ ਅਤੇ ਬਚਪਨ 'ਚ ਵੀ ਇਹਨਾਂ ਨਾਲ ਪੂਰਾ ਪ੍ਰੇਮ ਹੋਇਆ ਕਰਦਾ ਸੀ, ਅੱਜ ਵੀ ਇਹਨਾਂ ਨਾਲ ਪੂਰਾ ਪ੍ਰੇਮ ਆ।
ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਕਿਰਪਾ ਕਰਕੇ ਸਾਡੇ ਗੁਰੂ, ਹਾਂ, ਗੁਰ ਭਾਈ ਕੁਛ ਸ਼ਬਦ ਬੋਲਣਗੇ।
ਇਹਨਾਂ ਦੇ ਵਿਚਾਰ ਸੁਣ ਲਈਏ ਨਾ ਬਾਬਾ ਜੀ। ਹਾਂਜੀ। ਬਾਬਾ ਜੀ, ਕੁਝ ਵਿਚਾਰ ਦੱਸੋਗੇ ਸਾਨੂੰ? ਤਾਂ ਬਸ ਕੋਈ ਰੂਹਾਨੀਅਤ ਦੇ ਵਿਚਾਰ, ਅਸੀਂ ਇੱਥੇ ਆਏ ਆ ਨਾ, ਕੁਝ ਮਹਿਸੂਸ ਕਰਨ ਆਏ ਆ ਵੀ ਸਾਨੂੰ ਰੂਹਾਨੀਅਤ ਦੀ ਕੋਈ, ਹੈ ਨਾ, ਕੁਛ ਦੱਸੋਗੇ ਆਪਦੇ ਵਿਚਾਰ ਬਾਬਾ ਜੀ?
ਰੂਹਾਨੀਅਤ ਦਾ ਤਾਂ ਮਤਲਬ ਇਹੀ ਆ, ਜਦੋਂ ਇੱਕ ਗ੍ਰਹਿਸਤੀ ਜੀਵਨ ਵਾਲਾ ਹੋ ਗਿਆ, ਇੱਕ ਸਾਧੂ ਵਾਲਾ ਤੁਸੀਂ ਸਵਾਲ ਕੀਤਾ।
ਹਾਂਜੀ ਮਹਾਰਾਜ।
ਦੇਖ, ਸਾਧੂ ਨੂੰ ਤੁਸੀਂ ਨੇ ਜੇ ਰੱਬ ਮੰਨਿਆ ਤਾਂ ਰੱਬ ਮੰਨ ਕੇ ਆਏ ਹੋ, ਤਾਂ ਜਿਹੜੇ ਤੁਹਾਡੇ ਪਿਛਲੇ, ਜਿਵੇਂ ਪ੍ਰੋਫੈਸਰ ਵੀ ਗੱਲ ਕਰ ਰਹੇ ਸੀ ਵੀ ਕਿਸ ਤਰ੍ਹਾਂ ਦੀ ਸਾਡੀ ਜ਼ਿੰਦਗੀ, ਸਾਨੂੰ ਕਿਸ ਤਰ੍ਹਾਂ ਜੀਣਾ ਚਾਹੀਦਾ।
ਹਾਂਜੀ ਮਹਾਰਾਜ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਜੇ ਸਾਧੂ ਸੰਤ ਕੋਲੇ ਆ ਗਏ ਨਾ, ਸਾਧੂ ਸੰਤ ਕੋਲੇ ਕੋਈ ਜ਼ਿਆਦਾ ਵੱਡੀ ਕੋਈ ਗੱਲਬਾਤ ਨਹੀਂ ਹੁੰਦੀ।
ਹਾਂਜੀ ਹਾਂਜੀ।
ਬਾਬਾ ਜੀ ਦੇ ਜਿਵੇਂ ਬਹੁਤ ਇੱਕ ਤਾਂ ਪਿਆਰ ਆ, ਪਿਆਰ ਵੀ ਸੰਗਤ ਨੂੰ ਇੱਕ ਬਹੁਤ ਉੱਚਾ ਉਠਾ ਕੇ ਭੇਜ ਦਿੰਦੀ ਆ ਦਸ ਮਿੰਟਾਂ ਦੇ ਵਿੱਚ ਵਿੱਚ।
ਹੂੰ ਹੂੰ ਹੂੰ। ਹਾਂਜੀ ਮਹਾਰਾਜ।
ਕਿਉਂਕਿ ਜੇ ਤਾਂ ਤੁਹਾਡਾ ਪ੍ਰੇਮ ਆ ਫਿਰ ਤਾਂ ਤੁਸੀਂ ਜੁੜੇ ਹੋਏ ਆ, ਫਿਰ ਤਾਂ ਇੱਕ ਰੂਹਾਨੀਅਤ ਦੀ ਬਾਤ ਦੀ ਹੈ ਕਿ ਜਦੋਂ ਸਾਧੂ ਸੰਤ ਨੂੰ ਤੁਸੀਂ ਪਰਮਾਤਮਾ ਮੰਨ ਰਹੇ ਫਿਰ ਤਾਂ ਉਹੀ ਰੱਬ ਆ।
ਹਾਂਜੀ ਮਹਾਰਾਜ।
ਚੰਗੀਆਂ ਗੱਲਾਂ ਕਰਦੇ ਆ, ਚੰਗੀ ਗੱਲਬਾਤ ਹੁੰਦੀ ਆ, ਹਰ ਸਿੱਖਿਆ ਮਿਲਦੀ ਹੈ ਇੱਥੇ। ਕੋਈ ਨਹੀਂ, ਕਿਉਂ ਇੱਥੇ ਛੋਟਾ ਜਿਹਾ ਕੰਮ ਸੀ ਡੇਰੇ ਦੇ ਵਿੱਚ, ਇੱਥੇ ਗੁਜ਼ਾਰਾ ਵੀ ਨਹੀਂ ਹੁੰਦਾ ਸੀ ਉਸ ਟਾਈਮ ਜਦੋਂ ਮਤਲਬ ਬਾਬਾ ਜੀ ਆਏ ਹੋਏ ਸੀ।
ਹਾਂਜੀ। ਅੱਛਾ ਜੀ। ਹੂੰ ਹੂੰ
ਇਹਨਾਂ ਦੋਨਾਂ ਨੇ ਆਪਦੀ ਜ਼ਿੰਦਗੀ ਬੜੀ ਔਖੀ, ਅਸੀਂ ਵੀ ਆਏ, ਅਸੀਂ ਆਖਿਆ ਬਾਬਾ ਜੀ ਤੁਸੀਂ ਐਡੇ ਵੱਡੇ ਡੇਰੇ 'ਚੋਂ ਤੁਸੀਂ ਆਏ ਤਾਂ ਇੱਕ ਉਰੇ ਕਿਵੇਂ ਜੇ ਆ ਕੇ ਤੁਸੀਂ ਬਹਿ ਗਏ।
ਹੂੰ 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 ਹੂੰ।
ਬਹੁਤ ਇਹਨਾਂ ਦੀ ਦੋਨਾਂ ਦੀ ਔਖਾ ਜੀਵਨ ਸੀ।
ਹਾਂਜੀ।
ਤੁਹਾਡੀ ਜਿਹੜੀ ਸੰਗਤ ਦਾ ਪ੍ਰੇਮ ਸੀ ਨਾ, ਇਸ ਉਸੇ ਸੰਗਤ ਦੇ ਪ੍ਰੇਮ ਨੇ ਬਾਬਾ ਰੱਬ ਲੋਕ ਜੀ ਦੀ ਜਿਹੜੀ ਸੰਗਤ ਸੀ, ਜਿਹੜਾ ਗੁੱਝਿਆ ਹੋਇਆ ਇਹਨਾਂ ਨੂੰ ਪਿਆਰ ਉਹ ਬਖਸ਼ ਕੇ ਗਏ ਨੇ।
ਹੂੰ ਹੂੰ।
ਉਹਨਾਂ ਨੇ ਤੁਸੀਂ ਸਾਰਿਆਂ ਨੇ ਅਲੱਗ ਲਗਾ ਕੇ ਬਾਬਾ ਬਾਲਕ ਦਾਸ ਜੀ ਨੂੰ ਇੰਨਾ ਸਹਿਯੋਗ ਦੇ ਕੇ ਇਹ ਡੇਰੇ ਨੂੰ ਅੱਜ ਦੇਖੋ, ਅਸੀਂ ਤਾਂ ਜਨਵੀ ਦੀ ਰੋਜ਼ ਵਾਂਗੂ ਪੰਜ ਪੰਜ ਦਸ ਦਸ ਵਧੀਆ ਮਹਾਤਮਾ ਬਾਬਾ ਜੀ ਕੋਲੇ ਆਉਂਦੇ ਨੇ ਹਰ ਰੋਜ਼।
ਹਾਂਜੀ। ਹਾਂਜੀ ਹਾਂਜੀ।
ਹਰ ਰੋਜ਼ ਭੰਡਾਰਾ ਚੱਲਦਾ, ਕੋਈ ਇੱਕ ਦਿਨ ਨਹੀਂ, ਕੋਈ ਦੋ ਦਿਨ ਨਹੀਂ, ਹਰ ਰੋਜ਼ ਦਾ ਬਾਬਾ ਜੀ ਦੇ ਭੰਡਾਰਾ ਚੱਲਦਾ।
ਹਾਂਜੀ, ਅੱਛਾ ਜੀ। ਹੂੰ।
ਕਹਿੰਦਾ ਦਸ ਦਸ ਵੀਹ ਵੀਹ ਸਾਧੂ ਤਕਰੀਬਨ ਵਾਂਗੂ ਆ ਜਾਂਦੇ ਆ, ਬਹੁਤ ਪ੍ਰੇਮ ਕਰਦੇ ਸਾਧੂ ਸੰਤਾਂ ਨੂੰ।
ਜਾਂਦੇ ਐਂ ਕਹਿ ਸਕਦੇ ਵੀ ਜੰਗਲ 'ਚ ਬਾਬਾ ਜੀ ਨੇ ਮੰਗਲ ਕਰਤਾ, ਹੈ ਨਾ ਜੀ?
ਵਾਕਈ ਇਹਨੂੰ ਕਹਿ ਸਕਦੇ ਆਪਾਂ।
ਹਾਂਜੀ, ਬਾਕੀ ਹਾਂਜੀ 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 ਹਾਂਜੀ।
ਅੱਜ ਅਸੀਂ ਇਹਨੂੰ ਜੇ ਕਹੀਏ ਤਾਂ ਇਸ ਇਸ ਨੂੰ ਮਿੰਨੀ ਅਖਾੜਾ ਹੀ ਕਹਿੰਦੇ ਹਾਂ, ਕਿਉਂਕਿ ਸਾਧੂਆਂ ਦਾ ਤਾਂ ਦਸ ਪੰਦਰਾਂ ਦਾ ਤਾਂ ਆਉਣਾ ਜਾਣਾ ਵਧੀਆ ਤਰੀਕੇ ਨਾਲ ਡੇਲੀ ਲੱਗੇ ਰਹਿੰਦਾ, ਕਿਉਂਕਿ ਇਹ ਵੀ ਕੋਈ ਕੋਈ ਕਰ ਸਕਦਾ, ਇਹਨਾਂ ਨੇ ਗੁਰੂਆਂ ਦੀ ਕਿਰਪਾ ਇਹਨਾਂ 'ਤੇ ਇਹ ਸਭ ਕੁਛ ਮਤਲਬ ਸਾਧੂਆਂ ਨੂੰ ਪ੍ਰੇਮ ਦੇ ਰਹੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੰਗਤ ਬਹੁਤ ਦੂਰੋਂ ਦੂਰੋਂ।
ਧੰਨਵਾਦ ਬਾਬਾ ਜੀ ਤੁਹਾਡਾ।
ਸੰਗਤ ਵਾਧੂ ਬਹੁਤ ਦੂਰੋਂ ਦੂਰੋਂ ਨਾਲ ਜੁੜੀ ਹੋਈ ਆ।
ਹਾਂਜੀ।
ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਹੋਰ ਵੀ ਸਾਰਿਆਂ ਦਾ ਨਗਰ ਦਾ ਧੰਨਵਾਦ ਜੀ ਹਾਂ।
ਹੂੰ ਹੂੰ ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਬਾ ਜੀ। ਬਾਬਾ ਜੀ, ਹੋਰ ਕੋਈ ਆਪਦੇ ਵਿਚਾਰ ਸਾਨੂੰ ਕੋਈ ਆਸ਼ੀਰਵਾਦ ਦੇ ਰੂਪ 'ਚ ਆਪਦੇ ਕੋਈ ਰੂਹਾਨੀਅਤ?
ਅੱਛਾ, ਬਸ ਇਹੀ ਹੈ ਜੀ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ। ਪਹਿਲੇ ਗੁਰੂ ਤਾਂ ਆਪਣੇ ਮਾਤਾ ਪਿਤਾ ਜੀ ਹੁੰਦੇ ਨੇ।
ਹਾਂਜੀ
ਉਹਨਾਂ ਨੇ ਆਪਣੀ ਐਡੀ ਉੱਚੇ ਵਿਚਾਰਾਂ ਨਾਲ ਪਾਲਣਾ ਕੀਤੀ ਹੁੰਦੀ ਆ, ਤਾਂ ਆਪਣਾ ਫਰਜ਼ ਬਣਦਾ ਵੀ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ।
ਹਾਂਜੀ।
ਤਾਂ ਨਾਮ ਸਿਮਰਨ ਨਾਲ, ਸੇਵਾ ਨਾਲ ਆਪਾਂ ਜੁੜੋ, ਆਪਾਂ ਚੰਗੇ ਵਿਚਾਰਾਂ ਦੀ ਪ੍ਰਾਪਤੀ ਕਰੋ, ਤਾਂ ਮਹਾਰਾਜ ਦੀ ਕਿਰਪਾ ਸਾਰਿਆਂ 'ਤੇ ਬਣੀ ਰਹੂਗੀ।
ਹਾਂਜੀ। ਚਲੋ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਹਾਡੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ ਜੀ ਅਸੀਂ, ਸਾਡੇ ਵਰਗਿਆਂ ਨੂੰ ਤੁਸੀਂ ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਸ਼ੁਕਰੀਆ।
ਇਹ ਸਾਰੀ ਗੁਰੂਆਂ ਦੀ ਮਾਇਆ ਜੀ, ਉਹਨਾਂ ਦੀ ਖੇਡ ਰਚੀ ਹੋਈ ਹੈ ਸਾਰੀ।
ਹਾਂਜੀ ਹਾਂਜੀ। ਹੂੰ
ਉਹਦੇ ਵਿੱਚੋਂ ਵਿੱਚ ਕੁਛ ਬੂੰਦਾਂ ਆਪਣੇ ਹਿੱਸੇ ਵੀ ਆ ਜਾਂਦੀਆਂ ਨੇ।
ਹੂੰ।
ਚੱਲ ਅੱਜ ਤੁਸੀਂ ਸਾਰੇ ਮਿਲੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ ਹਾਂਜੀ, ਸ਼ੁਕਰੀਆ ਜੀ ਤੁਹਾਡਾ ਹੀ।
ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਅਤੇ ਫੇਰ ਵੀ ਕਿਤੇ ਆਪਾਂ ਇਕੱਠੇ ਹੋ ਕੇ ਵਿਚਾਰ ਕਰਾਂਗੇ।
ਹਾਂਜੀ, thank you ਜੀ। ਹਾਂਜੀ ਹਾਂਜੀ ਹਾਂਜੀ।